ਅੱਜ ਦੇ ਹੁਕਮਨਾਮੇ ਅੰਦਰ ਧੰਨ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਧਨਾਸਰੀ ਰਾਗ ਅੰਦਰ ਸਾਨੂੰ ਬਖਸ਼ਿਸ਼ ਕਰਦੇ ਨੇ ਕਿ ਦੀਨ ਦਰਦ ਨਿਵਾਰ ਠਾਕੁਰ। ਉਹ ਅਕਾਲ ਪੁਰਖ ਪਰਮਾਤਮਾ ਜਿਹੜਾ ਕਿ ਦੀਨਾਂ ਤੇ ਦਇਆ ਕਰਨ ਵਾਲਾ ਹੈ, ਦਰਦ ਨੂੰ ਦੂਰ ਕਰਨ ਵਾਲਾ ਹੈ। ਰਾਖੈ ਜਨ ਕੀ ਆਪ, ਉਹ ਆਪ ਹੀ ਆਪਣੇ ਜਨ, ਆਪਣੇ ਸੇਵਕ ਦੀ ਪਤ ਰੱਖਦਾ ਹੈ, ਇੱਜ਼ਤ ਰੱਖਦਾ ਹੈ। ਤੇ ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਬਿਆਪ। ਸੰਸਾਰ ਸਮੁੰਦਰ ਤੋਂ ਜਿਹੜਾ ਤਰਨ ਦਾ, ਇਸ ਦੁਨੀਆ ਤੋਂ ਪਾਰ ਹੋਣ ਦਾ ਢੰਗ ਹੈ, ਉਹ ਅਕਾਲ ਪੁਰਖ ਪਰਮਾਤਮਾ ਇਹ ਜਾਣੋ ਕਿ ਜਹਾਜ਼ ਹੈ, ਜਿਸ ਜਹਾਜ਼ ਦੇ ਦੁਆਰਾ ਅਸੀਂ ਇਸ ਸੰਸਾਰ ਸਮੁੰਦਰ ਤੋਂ ਤਰ ਸਕਦੇ ਹਾਂ, ਆਪਣਾ ਜੀਵਨ ਸਫਲਾ ਬਣਾ ਸਕਦੇ ਹਾਂ। ਤੇ ਪਰਮਾਤਮਾ ਨੂੰ ਚੇਤੇ ਕਰਨ ਦੇ ਨਾਲ ਜਿਹੜੀ ਸੌਗਾਤ ਮਨੁੱਖ ਦੇ ਹਿੱਸੇ ਦੇ ਵਿੱਚ ਆਉਂਦੀ ਹੈ, ਉਹ ਹੈ ਕਿ ਦੂਖ ਨਾ ਸਕੈ ਬਿਆਪ। ਪੂਰੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਕਿਤੇ ਵੀ ਇਹ ਗੱਲ ਨਹੀਂ ਲਿਖੀ ਗਈ ਹੈ ਕਿ ਮਨੁੱਖ ਤੇ ਦੁੱਖ ਨਹੀਂ ਆਉਣਗੇ। ਆਪ ਨੇ ਸਹਿਜ ਪਾਠ ਕੀਤਾ ਹੋਵੇਗਾ ਜਾਂ ਸੁਖਮਨੀ ਸਾਹਿਬ ਬਾਣੀ ਤੇ ਲਗਭਗ ਸਾਰੇ ਹੀ ਪੜ੍ਹਦੇ ਨੇ, ਜਾਂ ਜਪਜੀ ਸਾਹਿਬ ਬਾਣੀ ਤੇ ਸਾਡੇ ਰੋਜ਼ਾਨਾ ਨਿਤਨੇਮ ਦਾ ਹਿੱਸਾ ਹੈ। ਪਰ ਕਿਸੇ ਵੀ ਇੱਕ ਤੁਕ ਦੇ ਵਿੱਚ ਗੁਰੂ ਪਾਤਸ਼ਾਹ ਨੇ ਇਹ ਨਹੀਂ ਬਿਆਨ ਕੀਤਾ ਕਿ ਭਾਈ ਦੁੱਖ ਨਹੀਂ ਆਉਣੇ। ਕਿਤੇ ਵੀ ਇਸ ਤਰ੍ਹਾਂ ਦੀ ਕੋਈ ਵੀ ਗੱਲ ਨਹੀਂ ਹੈ। ਗੁਰੂ ਪਾਤਸ਼ਾਹ ਤੇ ਕੁਦਰਤ ਦੇ ਅਟਲ ਨਿਯਮ ਨੂੰ ਮੁੱਖ ਰੱਖਦੇ ਹੋਏ ਇਹ ਕਹਿੰਦੇ ਨੇ, ਦੁੱਖ ਸੁੱਖ ਦੋਏ ਦਰ ਕੱਪੜੇ ਪਹਿਰੈ ਜਾਏ ਮਾਨੁਖ। ਕਿ ਦੁੱਖ ਸੁੱਖ ਤੇ ਇਸ ਤਰ੍ਹਾਂ ਨੇ ਕਿ ਜਿਵੇਂ ਮਨੁੱਖ ਰੋਜ਼ਾਨਾ ਕੱਪੜੇ ਚੇਂਜ ਕਰਦਾ ਏ, ਰੋਜ਼ਾਨਾ ਇੱਕ ਤਰ੍ਹਾਂ ਦੇ ਬਸਤਰ ਨਹੀਂ ਪਹਿਨ ਸਕਦਾ, ਉਸੇ ਹੀ ਤਰ੍ਹਾਂ ਦੁੱਖ ਸੁੱਖ ਵੀ ਮਨੁੱਖ ਤੇ ਆਉਂਦੇ ਜਾਂਦੇ ਰਹਿਣੇ ਨੇ, ਕਦੇ ਵੀ ਖਤਮ ਨਹੀਂ ਹੁੰਦੇ। ਤੇ ਜ਼ਿੰਦਗੀ ਦਾ ਜਿਹੜਾ ਅੰਤ ਵੀ ਹੈ, ਜੇ ਕੋਈ ਮਨੁੱਖ ਰੱਬ ਦੇ ਨਾਲੋਂ ਟੁੱਟਿਆ ਹੋਇਆ ਹੈ, ਪਰਮਾਤਮਾ ਨੂੰ ਕਦੇ ਯਾਦ ਹੀ ਨਹੀਂ ਕਰਦਾ, ਉਹਦੇ ਚਿੱਤ ਚੇਤੇ ਦੇ ਵਿੱਚ ਹੀ ਨਹੀਂ ਹੈ, ਤਾਂ ਆਪ ਸੱਚ ਜਾਣੋ ਉਹਦਾ ਜੀਵਨ ਦਾ ਅੰਤਲਾ ਸਮਾਂ ਵੀ, ਜਿਹੜੇ ਅੰਤਲੇ ਸਵਾਸ ਜਾਣੇ ਨੇ, ਉਹ ਵੀ ਦੁੱਖ ਵਿੱਚ ਜਾਣੇ ਨੇ। ਤੇ ਬਹੁਤੇ ਲੋਕ ਵੇਖੋ ਆਪ ਮਰਨ ਦੇ ਕਿਨਾਰੇ ਤੇ ਵੀ ਦੁੱਖ ਦੇ ਵਿੱਚ ਹੁੰਦੇ ਨੇ, ਪਛਤਾਵੇ ਦੇ ਵਿੱਚ ਹੁੰਦੇ ਨੇ, ਕਿਉਂਕਿ ਉਹ ਮਹਿਸੂਸ ਕਰਦੇ ਨੇ ਕਿ ਜ਼ਿੰਦਗੀ ਵਿੱਚ ਜੋ ਕਰਨਾ ਚਾਹੀਦਾ ਸੀ ਉਹ ਕੀਤਾ ਹੀ ਨਹੀਂ। ਤੇ ਸਾਰੀ ਉਮਰ ਹੈ ਜਿਹੜੀ ਵਿਅਰਥ ਇੱਧਰ ਉੱਧਰ ਦੇ ਕੰਮਾਂ ਦੇ ਵਿੱਚ, ਸਿਰਫ ਬਾਹਰੀ ਧਨ ਕਮਾਉਣ ਦੇ ਵਿੱਚ ਲੰਘਾ ਦਿੱਤੀ, ਪਰ ਅਸਲ ਧਨ ਸੀ ਜਿਹੜਾ ਉਹ ਜੀਵਨ ਦੇ ਵਿੱਚ ਪ੍ਰਾਪਤ ਨਹੀਂ ਕੀਤਾ।
ਆਪ ਜੀ ਨੇ ਇਹ ਘਟਨਾ ਬਹੁਤ ਵਾਰ ਸੁਣੀ ਹੈ। ਸਿਕੰਦਰ ਬਾਦਸ਼ਾਹ ਦੀ ਉਹ ਘਟਨਾ ਆਪ ਜੀ ਦੇ ਧਿਆਨ ਦੇ ਵਿੱਚ ਹੋਵੇਗੀ, ਮੈਂ ਸਿਰਫ ਟੁਕ ਮਾਤਰ ਕਹਿਣਾ ਹੈ। ਹੈ ਤੇ ਬਾਦਸ਼ਾਹ, ਪਰ ਹੁਣ ਵੇਖੋ ਅੰਤਲੀ ਭਾਵਨਾ ਕੀ ਬਣ ਗਈ ਹੈ ਕਿ ਦੁਨੀਆ ਨੂੰ ਵਿਖਾ ਦੋ, ਦੁਨੀਆ ਦਾ ਬਾਦਸ਼ਾਹ ਖਾਲੀ ਹੱਥ ਜਾ ਰਿਹਾ ਹੈ। ਅੰਤ ਤੇ ਇੱਕ ਪਛਤਾਵਾ ਰਹਿ ਗਿਆ ਹੈ। ਬਾਦਸ਼ਾਹ ਤੇ ਹੈ, ਦੁਨੀਆ ਨੂੰ ਜਿੱਤਿਆ ਹੈ, ਨਾਮ ਹੈ, ਸ਼ੋਹਰਤ ਹੈ, ਵਡਿਆਈ ਹੈ, ਸਭ ਕੁਝ ਹੈ, ਸੁੱਖ ਸਹੂਲਤਾਂ ਨੇ, ਪਰ ਉਹਦਾ ਅੰਤਲਾ ਹਾਲ ਵੇਖੋ ਕੀ ਹੈ। ਬੰਦਾ ਚਾਹੁੰਦਾ ਕੀ ਹੈ ਜੀਵਨ ਦੇ ਵਿੱਚ? ਸੁੱਖ ਸਹੂਲਤਾਂ, ਵਡਿਆਈ, ਨਾਮ, ਪੈਸਾ। ਪਰ ਜੇ ਇਹ ਮਿਲਣ ਦੇ ਬਾਵਜੂਦ ਵੀ ਅੰਤਲਾ ਸਮਾਂ ਇਸ ਤਰ੍ਹਾਂ ਦਾ ਹੋਵੇ ਕਿ ਦੁੱਖ ਹੀ ਵਿਆਪ ਰਹੇ ਨੇ, ਇਹ ਲੱਗ ਰਿਹਾ ਹੈ ਕਿ ਕੁਝ ਪ੍ਰਾਪਤ ਹੀ ਨਹੀਂ ਹੋਇਆ, ਕੋਈ ਪ੍ਰਾਪਤੀ ਹੋਈ ਹੀ ਨਹੀਂ, ਤਾਂ ਫਿਰ ਗੁਰੂ ਪਾਤਸ਼ਾਹ ਇਹੋ ਹੀ ਗੱਲ ਸਾਨੂੰ ਬਾਰ-ਬਾਰ ਸਮਝਾਉਂਦੇ ਨੇ। ਕਹਿੰਦੇ ਜਿਨ ਐਸਾ ਹਰ ਨਾਮ ਨਾ ਚੇਤਿਓ ਸੇ ਕਾਹੇ ਜਗ ਆਏ ਰਾਮ ਰਾਜੇ। ਜਿਨ੍ਹਾਂ ਨੂੰ ਉਹ ਐਸਾ ਨਾਮ, ਐਸਾ ਨਾਮ ਜਿਹੜਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਬਾਣੀ ਬਿਆਨ ਕਰਦੀ ਹੈ, ਉਹ ਨਾਮ ਹੀ ਚੇਤੇ ਨਹੀਂ ਹੈ, ਤਾਂ ਉਹਨਾਂ ਦਾ ਜੱਗ ਤੇ ਆਉਣ ਦਾ ਵੀ ਕੋਈ ਲਾਭ ਨਹੀਂ ਹੋਇਆ। ਉਹਨਾਂ ਦਾ ਸੰਸਾਰ ਤੇ ਆਉਣਾ ਕਿਸੇ ਕਰਮ ਧਰਮ ਦਾ ਨਹੀਂ ਹੋਇਆ, ਕਿਉਂਕਿ ਅਸਲ ਜੋ ਜੀਵਨ ਦੀ ਪ੍ਰਾਪਤੀ ਸੀ ਉਹਨਾਂ ਨੇ ਉਹ ਕੀਤੀ ਹੀ ਨਹੀਂ। ਪਰ ਇਹ ਅੰਤਲਾ ਸਮਾਂ ਵੀ ਉਹਨਾਂ ਨੂੰ ਮਹਿਸੂਸ ਹੁੰਦਾ ਹੈ ਜਿਹੜੇ ਮਹਿਸੂਸ ਕਰਦੇ ਨੇ। ਅਗਲੀ ਭਾਵਨਾ ਤੇ ਜਾਇਓ। ਹੁਣ ਜੇ ਇੱਕ ਇਨਸਾਨ ਹੈ ਜਿਹਦੀ ਬਿਰਤੀ ਹੀ ਇਹ ਬਣ ਚੁੱਕੀ ਹੈ ਕਿ ਮੈਂ ਚੰਗਾ ਘਰ ਬਣਾ ਲਵਾਂ, ਸਿਰਫ ਚੰਗੀ ਗੱਡੀ ਲੈ ਆਵਾਂ, ਚੰਗੇ ਕੱਪੜੇ ਪਾ ਲਵਾਂ, ਚੰਗਾ ਖਾਣ ਪੀਣ ਹੋ ਜਾਏ, ਚੰਗਾ ਨਾਮ ਹੋ ਜਾਏ, ਬਸ ਉਹਦੇ ਲਈ ਤੇ ਇਹੀ ਸਕੂਨ ਹੈ। ਉਹਨੂੰ ਇਹ ਗੱਲ ਮਹਿਸੂਸ ਨਹੀਂ ਜੀ ਹੁੰਦੀ ਅੰਤਲੇ ਸਮੇਂ ਵਿੱਚ ਕਿ ਮੇਰੇ ਲਈ ਕੋਈ ਦੁੱਖ ਵੀ ਹੈ। ਉਹ ਚਾਅ ਨਾਲ ਮਰਦਾ ਹੈ। ਇਹ ਬੜਾ ਗਹਿਰਾ ਸਮਝਿਓ ਆਪ, ਮਹਿਸੂਸ ਕਰਨ ਵਾਲਾ ਹੀ ਇਹ ਮਹਿਸੂਸ ਕਰ ਸਕਦਾ ਏ, ਜਿਵੇਂ ਬਾਦਸ਼ਾਹ ਸਿਕੰਦਰ ਨੇ ਮਹਿਸੂਸ ਕੀਤਾ ਕਿ ਕੁਝ ਵੀ ਪ੍ਰਾਪਤ ਨਹੀਂ ਹੋਇਆ। ਨਹੀਂ ਤੇ ਹਰ ਮਨੁੱਖ ਨੂੰ ਇਹ ਗੱਲ ਮਹਿਸੂਸ ਨਹੀਂ ਹੁੰਦੀ, ਕਿਉਂਕਿ ਉਹ ਕਰਨਾ ਹੀ ਨਹੀਂ ਚਾਹੁੰਦੇ, ਉਹ ਜਾਣਨਾ ਹੀ ਨਹੀਂ ਚਾਹੁੰਦੇ ਜੀਵਨ ਦੇ ਸੱਚ ਨੂੰ। ਤਾਂ ਹੀ ਤੇ ਲੋਕ ਪਾਗਲ ਹੋ ਜਾਂਦੇ ਨੇ ਧਨ, ਮਾਇਆ, ਦੌਲਤ ਆਦਿਕ ਦੇ ਲਈ। ਅੱਜ ਲੋਕ ਭੱਜੇ ਫਿਰਦੇ ਨੇ, ਆਪਾਂ ਸਾਰੇ ਇੱਕੋ ਜਿਹੇ ਹੀ ਹਾਂ। ਜੀਵਨ ਦਾ ਅਸਲ ਜਿਹੜਾ ਸਕੂਨ ਹੈ, ਸੱਚ ਹੈ, ਉਹਦੀ ਕਿਸੇ ਨੂੰ ਕੋਈ ਫਿਕਰ ਨਹੀਂ, ਕੋਈ ਦਰਦ ਨਹੀਂ ਉਹਦੇ ਪ੍ਰਤੀ ਕਿ ਉਹ ਜਾਣਨਾ ਵੀ ਹੈ ਜਾਂ ਨਹੀਂ ਜਾਣਨਾ। ਬਸ ਇੱਕੋ ਹੀ ਹੈ ਕਿ ਇਹ ਧਨ, ਮਾਇਆ, ਦੌਲਤ ਇਹੋ ਹੀ ਹੋਵੇ, ਬਾਕੀ ਚੀਜ਼ਾਂ ਤੋਂ ਕੀ ਲੈਣਾ ਹੈ। ਤਾਂ ਜੋ ਮਹਿਸੂਸ ਕਰਦਾ ਏ ਨਾ ਜੀ, ਮਹਿਸੂਸ ਵੀ ਉਹਨੂੰ ਹੁੰਦਾ ਏ ਕਿ ਦੁੱਖ ਹੈ ਵੀ ਇਸ ਤਰ੍ਹਾਂ ਦਾ ਕੋਈ।
ਨਹੀਂ ਤੇ ਬੰਦੇ ਨੂੰ ਕਦੇ ਕੋਈ ਦੁੱਖ ਮਹਿਸੂਸ ਨਹੀਂ ਹੁੰਦਾ। ਤਾਂ ਗੁਰੂ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਦੂਖ ਨਾ ਸਕੇ ਵਿਆਪ। ਦੁੱਖ ਆਉਂਦੇ ਜਾਂਦੇ ਰਹਿਣੇ ਨੇ, ਜੋ ਗੱਲ ਆਪਾਂ ਸ਼ੁਰੂ ਕੀਤੀ ਸੀ, ਪਰ ਕਹਿੰਦੇ ਵਿਆਪਣਗੇ ਨਹੀਂ ਫਿਰ। ਇਹ ਬੜੀ ਵੱਡੀ ਗੱਲ ਹੈ। ਤੇ ਤੁਹਾਡੇ ਤੇ ਮੰਨ ਲਓ ਕੋਈ ਦੁੱਖ ਆਇਆ ਏ, ਪਰ ਤੁਹਾਡੇ ਤੇ ਵਿਆਪ ਹੀ ਨਹੀਂ ਰਿਹਾ, ਉਹਦਾ ਅਸਰ ਕੋਈ ਨਹੀਂ ਹੈ ਤੁਹਾਡੀ ਸਿਹਤ ਤੇ, ਤੁਹਾਡੇ ਸੁਰਤ ਤੇ, ਤੁਹਾਡੇ ਸਰੀਰ ਤੇ, ਉਹਦਾ ਰੱਤੀ ਮਾਤਰ ਵੀ ਅਸਰ ਨਹੀਂ ਹੋ ਰਿਹਾ। ਇਹ ਅਸਰ ਹੈ ਵੇਖਣ ਨੂੰ ਮਿਲਦਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਜੀਵਨ ਦੇ ਵਿੱਚ। ਜਦੋਂ ਸਭ ਕੁਝ ਵੀ ਹੋਵੇ ਤੇ ਇੱਕ ਸਮਾਂ ਉਹ ਵੀ ਹੋਵੇ ਜਦੋਂ ਤੁਹਾਡੇ ਕੋਲੇ ਕੁਝ ਵੀ ਨਹੀਂ, ਤੁਸੀਂ ਬਿਲਕੁਲ ਸਾਰਾ ਕੁਝ ਲੁਟਾ ਕੇ ਜੰਗਲ ਦੇ ਵਿੱਚ ਸੁੱਤੇ ਪਏ ਹੋ। ਇਹ ਆਨੰਦ, ਇਹ ਖੇੜਾ, ਇਹ ਮਾਣਨਾ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਗੁਰੂ ਨਾਨਕ ਦੀ ਜੋਤ ਦੇ ਹਿੱਸੇ ਦੇ ਵਿੱਚ ਆਇਆ ਹੈ। ਕਈ ਵਾਰ ਨਾ ਜੀ ਅਸੀਂ ਕਥਾਵਾਚਕ ਜਾਂ ਪ੍ਰਚਾਰਕ ਜਾਂ ਆਮ ਲੋਕ ਵੀ ਇੰਨਾ ਡੂੰਘਾਈ ਦੇ ਵਿੱਚ ਸਮਝਣਾ ਨਹੀਂ ਚਾਹੁੰਦੇ, ਸਾਰੇ ਇੱਕੋ ਹੀ ਚਾਲ ਚੱਲ ਰਹੇ ਨੇ। ਕਈ ਵਾਰ ਕਹਿ ਦਿੰਦੇ ਹਾਂ ਜੀ ਉਹ ਤੇ ਗੁਰੂ ਸੀ, ਉਹ ਤੇ ਤਾਂ ਝੱਲ ਗਏ। ਨਹੀਂ ਭਾਈ, ਗੁਰੂ ਸੀ ਪਰ ਸਰੀਰਕ ਰੂਪ ਦੇ ਵਿੱਚ ਉਹਨਾਂ ਨੇ ਕੋਈ ਬੇਈਮਾਨੀ ਤੇ ਨਹੀਂ ਨਾ ਕੀਤੀ। ਪੰਜ ਤੱਤਾਂ ਦਾ ਸਰੀਰ ਹੀ ਪ੍ਰਾਪਤ ਕੀਤਾ ਹੈ ਨਾ। ਤੇ ਜੇ ਗੁਰੂ ਸੀ ਝੱਲ ਗਏ ਫਿਰ ਤਾਂ ਇਸ ਦਾ ਅਰਥ ਹੈ ਕੋਈ ਮਹਾਨਤਾ ਥੋੜਾ ਹੋਈ ਹੈ। ਇੱਕ ਸਰਕਸ ਵਾਲਾ ਹੁੰਦਾ ਏ, ਉਹਦੇ ਕੋਲੇ ਕੁਝ ਜਾਦੂ, ਕੁਝ ਪੈਂਤੜੇ ਹੁੰਦੇ ਨੇ ਜਿਹੜਾ ਵਿਖਾ ਦਿੰਦਾ ਏ, ਉਹਨੂੰ ਕੀ ਮਹਿਸੂਸ ਹੋਣਾ ਏ ਫਿਰ? ਨਹੀਂ, ਗੁਰੂ ਸਾਹਿਬਾਨ ਤੇ ਸਭ ਕੁਝ ਉਹ ਸੱਚਮੁੱਚ ਵਾਪਰਿਆ ਹੈ। ਦਰਦ ਹੁੰਦਾ ਹੈ, ਤਕਲੀਫ ਹੁੰਦੀ ਹੈ, ਪਰ ਜਦੋਂ ਅੰਦਰ ਸੱਚ ਭਰਪੂਰ ਆ ਜਾਂਦਾ ਏ, ਜਦੋਂ ਸੱਚ ਵਰਤਦਾ ਹੈ, ਰੱਬੀ ਜੋਤ ਹੋ ਜਾਂਦਾ ਹੈ ਕੋਈ ਵੀ ਮਹਾਂਪੁਰਖ, ਉਦੋਂ ਦੁੱਖ ਨਾ ਸਕੇ ਵਿਆਪ, ਫਿਰ ਦੁੱਖ ਨਹੀਂ ਵਿਆਪਦਾ। ਦੁੱਖ ਤੇ ਆਏ ਨੇ, ਉਹਨਾਂ ਨੇ ਭੋਗੇ ਨੇ, ਪਰ ਕਈ ਵਾਰ ਅਸੀਂ ਹਲਕੇ ਸ਼ਬਦ ਵਰਤ ਕੇ ਉਹਨਾਂ ਦੀ ਮਹਾਨਤਾ ਨੂੰ ਘਟਾ ਦਿੰਦੇ ਹਾਂ। ਉਹ ਤੇ ਗੁਰੂ ਸੀ, ਗੁਰੂ ਸੀਗੇ, ਪਰ ਇਹ ਗੱਲ ਤੋਂ ਮੁਨਕਰ ਨਾ ਹੋਵੋ ਕਿ ਦੁੱਖਾਂ ਨੂੰ ਝੱਲਿਆ ਜਾਂਦਾ ਹੈ। ਇਹ ਨਹੀਂ ਹੈ ਕਿ ਉਹਨਾਂ ਤੇ ਆਏ ਤੇ ਉਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਕਿ ਦੁੱਖ ਹੁੰਦਾ ਕੀ ਹੈ। ਪਤਾ ਲੱਗਿਆ, ਬਿਲਕੁਲ ਮਹਿਸੂਸ ਹੋਇਆ, ਪਰ ਉਹਨੂੰ ਜ਼ਾਹਰ ਨਹੀਂ ਕੀਤਾ, ਉਹਨੂੰ ਬਿਆਨ ਨਹੀਂ ਕੀਤਾ। ਜਦੋਂ ਅਸੀਂ ਇਹ ਗੱਲ ਕਹਿ ਦਿੰਦੇ ਹਾਂ ਨਾ ਜੀ, ਤਾਂ ਇਹਦਾ ਅਰਥ ਪਿੱਛੇ ਸਾਡੀ ਸਾਈਕੋਲੋਜੀਕਲੀ ਜੋ ਫੈਕਟ ਕੰਮ ਕਰਦਾ ਉਹ ਇਹ ਹੁੰਦਾ ਏ, ਉਹ ਗੁਰੂ ਸਾਹਿਬਾਨ ਸੀ ਤਾਂ ਸਹਿਣ ਕਰ ਗਏ, ਅਸੀਂ ਮਨੁੱਖ ਹਾਂ, ਅਸੀਂ ਸਹਿਣ ਨਹੀਂ ਕਰ ਸਕਦੇ। ਇਹਦੀ ਭਾਵਨਾ ਇਹ ਹੁੰਦੀ ਹੈ। ਸਾਨੂੰ ਵੀ ਕਰਨਾ ਸਿੱਖਣਾ ਪੈਣਾ ਹੈ ਗੁਰਬਾਣੀ ਦੇ ਨਾਲ ਜੁੜ ਕੇ, ਸੱਚ ਦੇ ਨਾਲ ਜੁੜ ਕੇ। ਪਰ ਜਿਹੜੇ ਜੁੜ ਜਾਂਦੇ ਨੇ ਉਹਨਾਂ ਨੂੰ ਨਹੀਂ ਵਿਆਪਦੇ ਭਾਈ। ਕਹਿੰਦੇ ਰਹਾਉ ਦਾ ਬੰਦ, ਸਾਧੂ ਸੰਗ ਭਜੋ ਗੋਪਾਲ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਮਿਲ ਕੇ, ਸਾਧੂ ਕੌਣ ਹੈ ਜੀ? ਸਾਡਾ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ। ਉਹਨਾਂ ਦੇ ਨਾਲ ਮਿਲ ਕੇ ਕਹਿੰਦੇ ਸਦਾ ਹੀ ਉਸ ਵਾਹਿਗੁਰੂ ਪਰਮਾਤਮਾ ਨੂੰ ਯਾਦ ਰੱਖੋ, ਚੇਤੇ ਦੇ ਵਿੱਚ ਰੱਖੋ। ਤਾਂ ਕਹਿੰਦੇ ਫਿਰ ਹੋਵੇਗਾ ਕੀ?
ਆਣ ਸੰਜਮ ਕਿਛ ਨਾ ਸੂਝੈ, ਇਹ ਜਤਨ ਕਾਟ ਕਲ ਕਾਲ। ਕਹਿੰਦੇ ਹੋਰ ਕੋਈ ਮੈਨੂੰ ਫਿਰ ਢੰਗ ਤਰੀਕਾ ਸਮਝ ਵੀ ਨਹੀਂ ਆ ਰਿਹਾ ਕਿ ਕਿਵੇਂ ਇਹਨਾਂ ਦੁੱਖਾਂ ਸੁੱਖਾਂ ਤੋਂ ਬਚਿਆ ਜਾ ਸਕਦਾ ਹੈ, ਕਿਵੇਂ ਆਪਣੇ ਆਪ ਨੂੰ ਬਚਾ ਕੇ ਰੱਖਿਆ ਜਾ ਸਕਦਾ ਹੈ। ਕਹਿੰਦੇ ਇਹੋ ਹੀ ਇੱਕ ਢੰਗ ਤਰੀਕਾ ਹੈ ਕਿ ਸਾਧੂ ਸੰਗ ਭਜੋ ਗੋਪਾਲ। ਉਸ ਅਕਾਲ ਪੁਰਖ ਪਰਮਾਤਮਾ ਨੂੰ ਸਦਾ ਹੀ ਯਾਦ ਰੱਖੋ, ਤਾਂ ਕਿ ਜੇ ਕਿਸੇ ਵੀ ਤਰ੍ਹਾਂ ਦਾ ਕੋਈ ਦੁੱਖ, ਕੋਈ ਤਕਲੀਫ, ਕੋਈ ਪਰੇਸ਼ਾਨੀ ਆਉਂਦੀ ਹੈ ਤਾਂ ਤੁਹਾਡੇ ਤੇ ਉਹ ਵਿਆਪੇ ਨਾ, ਉਹਦਾ ਅਸਰ ਕੋਈ ਨਾ ਹੋਏ। ਇਹ ਹੁਕਮਨਾਮਾ ਵੀ ਆਪ ਜੀ ਨੇ ਬਹੁਤ ਵਾਰ ਸੁਣਿਆ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੇ ਕੰਚਨ ਮਾਟੀ ਮਾਨੈ। ਜੋ ਨਰ ਕਹਿੰਦੇ ਨਹੀਂ ਮੰਨਦਾ, ਇਹਦਾ ਅਰਥ ਕੀ ਹੋਇਆ ਜੀ? ਸਿੱਖਣਾ ਪੈਣਾ ਏ ਨਾ ਮੰਨਣਾ। ਇਹਦਾ ਇਹ ਅਰਥ ਨਹੀਂ ਹੈ ਕਿ ਦੁੱਖ ਨਹੀਂ ਆਉਣਗੇ ਭਾਈ, ਨਹੀਂ, ਸਿੱਖਣਾ ਪੈਣਾ ਏ ਨਾ ਮੰਨਣਾ। ਇਹਦੇ ਪਿਛਲੇ ਅਰਥ ਨਾ ਬਿਆਨ ਕਰਨਾ, ਅਰਥਾਂ ਨੂੰ ਕੁਝ ਕੁ ਹੀ ਉਹਦੇ ਪੁਆਇੰਟ ਹੁੰਦੇ ਨੇ। ਕਥਾ ਕਰਨੀ ਇੱਦਾਂ ਨਹੀਂ ਹੈ ਕਿ ਆਪਾਂ ਸ਼ਬਦ ਲਿਆ ਤੇ ਉਹਦੀ ਸਿੱਧੀ ਕਥਾ ਹੋ ਗਈ, ਨਹੀਂ, ਇੱਦਾਂ ਨਹੀਂ ਹੁੰਦਾ। ਅਰਥ ਭਾਵ ਗਹਿਰਾ ਹੁੰਦਾ ਹੈ ਹਰ ਸ਼ਬਦ ਦੇ ਪਿੱਛੇ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਆਪਾਂ ਸਿੱਧੇ ਲਫ਼ਜ਼ਾਂ ਵਿੱਚ ਤੇ ਇਦਾਂ ਕਹਿ ਕੇ ਲੰਘ ਸਕਦੇ ਹਾਂ, ਨਹੀਂ ਮਾਨੇ, ਨਹੀਂ ਮੰਨਦਾ, ਠੀਕ ਹੈ, ਨਹੀਂ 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 ਮਾਨੇ, ਇਹ ਸਿੱਖਣਾ ਪੈਣਾ ਹੈ। ਆਵੇਗਾ ਨਹੀਂ ਇਦਾਂ ਕਿ ਜਿਹੜਾ ਨਹੀਂ ਮੰਨਦਾ ਉਹਨੂੰ ਦੁੱਖ ਨਹੀਂ ਵਿਆਪਦਾ। ਨਹੀਂ ਨਹੀਂ ਭਾਈ, ਅਭਿਆਸ ਕਰੋ। ਜਦੋਂ ਕੋਈ ਦੁੱਖ ਆਉਂਦਾ ਏ ਆਰਾਮ ਨਾਲ ਬੈਠੋ, ਪਰਮਾਤਮਾ ਦੀ ਯਾਦ ਦੇ ਵਿੱਚ ਬੈਠੋ, ਸ਼ੁਕਰਾਨਾ ਕਰੋ, ਪਾਤਸ਼ਾਹ ਕੋਈ ਗੱਲ ਨਹੀਂ, ਦੁੱਖ ਸੁੱਖ ਤੇਰਾ ਹੀ ਹੈ, ਤੂੰ ਹੀ ਦਿੱਤਾ ਏ, ਕੋਈ ਗੱਲ ਨਹੀਂ, ਤੇਰੇ ਭਾਣੇ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ, ਤੇਰੇ ਹੁਕਮ ਦੇ ਵਿੱਚ ਇਹ ਆ ਗਿਆ ਏ ਤੇ ਇਹਨੂੰ ਮੈਂ ਹੁਣ ਮੰਨਣ ਦੇ ਲਈ ਤਿਆਰ ਹਾਂ। ਜਾਂ ਦੁੱਖ ਦੇ ਤਾਂ ਤੁਝੇ ਅਰਾਧੀ, ਤਾਂ ਦੁੱਖ ਵੀ ਤੁਝੇ ਧਿਆਈ। ਉਹ ਇੱਦਾਂ ਸ਼ਬਦ ਹੈ ਕੁਝ ਕਿ ਜੇ ਤੂੰ ਮੈਨੂੰ ਦੁੱਖ ਵੀ ਦੇਵੇਂ, ਭਾਵੇਂ ਭੁੱਖ ਵੀ ਦੇਵੇਂ, ਮੈਂ ਤੈਨੂੰ ਹੀ ਅਰਾਧਾਂ, ਤੈਨੂੰ ਹੀ ਯਾਦ ਰੱਖਾਂ, ਤੈਥੋਂ ਭੁੱਲਾਂ ਨਾ। ਤਾਂ ਇਹ ਹੁੰਦਾ ਹੈ ਮੰਨਣਾ, ਇਹਨੂੰ ਮੰਨਣਾ ਪੈਂਦਾ ਹੈ, ਜਿਉਣਾ ਪੈਂਦਾ ਹੈ। ਗੁਰੂ ਪਾਤਸ਼ਾਹ ਕਿਰਪਾ ਕਰਨ ਸਾਨੂੰ ਮੰਨਣਾ ਆ ਜਾਵੇ, ਤਾਂ ਹੀ ਇਹ ਬੰਦੀਆਂ ਜਿਹੜੀਆਂ ਫੰਦੀਆਂ ਨੇ ਦੁੱਖਾਂ ਸੁੱਖਾਂ ਦੀਆਂ ਕੱਟੀਆਂ ਜਾ ਸਕਦੀਆਂ ਨੇ। ਆਪ ਸਭ ਦਾ ਤਹਿ ਦਿਲੋਂ ਧੰਨਵਾਦ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਸੁਣਿਆ, ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ ਜੀ। ਅੰਤ ਵਿੱਚ ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।